ਸ਼ਹਿਬਾਜ਼ ਖ਼ਾਨ ਦੀ ਪੁਸਤਕ ਤਾਬੀਰ ਵਿੱਚੋਂ ਪਹਿਲੀ ਰਚਨਾ ਤਾਬੀਰ। ਮੈਨੂੰ ਲਿਖਣ ਦਾ ਬਹੁਤ ਸ਼ੌਕ ਹੈ। ਮੈਨੂੰ ਲਿਖਣ ਦਾ ਬਹੁਤ ਸ਼ੌਕ ਹੈ। ਮੈਂ ਕਲਮ ਚੁੱਕਦਾ ਹਾਂ, ਕਾਗਜ਼ ਤੇ ਰੱਖਦਾ ਹਾਂ, ਤੇਰਾ ਤਸੱਵਰ ਕਰਦਾ ਹਾਂ। ਮੈਂ ਕਲਮ ਚੁੱਕਦਾ ਹਾਂ, ਕਾਗਜ਼ ਤੇ ਰੱਖਦਾ ਹਾਂ, ਤੇਰਾ ਤਸੱਵਰ ਕਰਦਾ ਹਾਂ। ਬਸ ਲਫ਼ਜ਼ ਆਪਣੇ ਆਪ ਹੀ ਟਿਕ ਜਾਂਦੇ ਨੇ ਤੇ ਇਸ ਤਰ੍ਹਾਂ ਇੱਕ ਨਜ਼ਮ ਜਨਮ ਲੈ ਲੈਂਦੀ ਹੈ। ਬਸ ਲਫ਼ਜ਼ ਆਪਣੇ ਆਪ ਹੀ ਟਿਕ ਜਾਂਦੇ ਨੇ ਤੇ ਇਸ ਤਰ੍ਹਾਂ ਇੱਕ ਨਜ਼ਮ ਜਨਮ ਲੈ ਲੈਂਦੀ ਹੈ। ਫਿਰ ਇਹ ਨਜ਼ਮ ਸਾਰਾ ਦਿਨ ਮੇਰੇ ਜ਼ਿਹਨ ਵਿੱਚ ਘੁੰਮਦੀ ਰਹਿੰਦੀ ਹੈ। ਫਿਰ ਇਹ ਨਜ਼ਮ ਸਾਰਾ ਦਿਨ ਮੇਰੇ ਜ਼ਿਹਨ ਵਿੱਚ ਘੁੰਮਦੀ ਰਹਿੰਦੀ ਹੈ। ਮੈਂ ਸ਼ਾਮ ਨੂੰ ਥੱਕ ਕੇ ਘਰ ਵਾਪਸ ਆਉਂਦਾ ਹਾਂ, ਤਦ ਤੱਕ ਇਹੀ ਨਜ਼ਮ ਮੇਰੀਆਂ ਅੱਖਾਂ ਦੀ ਲਾਲੀ ਬਣ ਚੁੱਕੀ ਹੁੰਦੀ ਹੈ। ਮੈਂ ਸ਼ਾਮ ਨੂੰ ਥੱਕ ਕੇ ਘਰ ਵਾਪਸ ਆਉਂਦਾ ਹਾਂ, ਤਦ ਤੱਕ ਇਹੀ ਨਜ਼ਮ ਮੇਰੀ ਅੱਖਾਂ ਦੀ ਲਾਲੀ ਬਣ ਚੁੱਕੀ ਹੁੰਦੀ ਹੈ। ਮੈਂ ਸੌਂ ਨਹੀਂ ਸਕਦਾ, ਇਹ ਨਜ਼ਮ ਮੈਨੂੰ ਸੌਣ ਨਹੀਂ ਦਿੰਦੀ। ਮੈਂ ਸੌਂ ਨਹੀਂ ਸਕਦਾ, ਇਹ ਨਜ਼ਮ ਮੈਨੂੰ ਸੌਣ ਨਹੀਂ ਦਿੰਦੀ। ਤੇਰੀ ਖੁਸ਼ਬੂ ਦਾ ਅਹਿਸਾਸ ਕਰਵਾਉਂਦੀ ਹੈ ਤੇ ਕਦੀ ਕਦਾਈਂ ਮੇਰੇ ਸਿਰਹਾਣੇ ਤੇ ਤੇਰੀ ਚੁੰਨੀ ਬਣ ਕੇ ਪਈ ਹੁੰਦੀ ਹੈ। ਤੇਰੀ ਖੁਸ਼ਬੂ ਦਾ ਅਹਿਸਾਸ ਕਰਵਾਉਂਦੀ ਹੈ ਤੇ ਕਦੀ ਕਦਾਈਂ ਮੇਰੇ ਸਿਰਹਾਣੇ ਤੇ ਤੇਰੀ ਚੁੰਨੀ ਬਣ ਕੇ ਪਈ ਹੁੰਦੀ ਹੈ। ਮੈਂ ਸੁਬ੍ਹਾ ਉੱਠਦਾ ਹਾਂ, ਤਦ ਤੱਕ ਉਹੀ ਨਜ਼ਮ ਮੇਰੀ ਦੁਆ ਬਣ ਚੁੱਕੀ ਹੁੰਦੀ ਹੈ। ਮੈਂ ਸੁਬ੍ਹਾ ਉੱਠਦਾ ਹਾਂ, ਤਦ ਤੱਕ ਉਹੀ ਨਜ਼ਮ ਮੇਰੀ ਦੁਆ ਬਣ ਚੁੱਕੀ ਹੁੰਦੀ ਹੈ। ਰਾਤ ਦਾ ਉਹੀ ਖ਼ੁਆਬ ਮੇਰੀ ਹਕੀਕਤ ਬਣ ਜਾਂਦਾ ਹੈ। ਰਾਤ ਦਾ ਉਹੀ ਖ਼ੁਆਬ ਮੇਰੀ ਹਕੀਕਤ ਬਣ ਜਾਂਦਾ ਹੈ। ਬਸ ਇਹੀ ਮੇਰੀ ਮੁਹੱਬਤ ਹੈ ਕਿ ਮੈਨੂੰ ਲਿਖਣ ਦਾ ਬਹੁਤ ਸ਼ੌਕ ਹੈ। ਬਸ ਇਹੀ ਮੇਰੀ ਮੁਹੱਬਤ ਹੈ ਕਿ ਮੈਨੂੰ ਲਿਖਣ ਦਾ ਬਹੁਤ ਸ਼ੌਕ ਹੈ। ਮੈਨੂੰ ਲਿਖਣ ਦਾ ਬੇਇੰਤਹਾ ਸ਼ੌਕ ਹੈ।